ਜੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਵੀ ਪਤਾ ਕਿ ਬਾਹਰਲੀ ਕੰਟਰੀਆਂ ਵਿੱਚ kabaddi ਦਾ ਖੇਡ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਤੇ ਦੋਸਤੋ ਅਮਰੀਕਾ ਤੇ ਕੈਨੇਡਾ ਵਰਗੇ, ਆਸਟ੍ਰੇਲੀਆ ਤੇ ਹੋਰ ਦੇਸ਼ਾਂ ਵਿੱਚ kabaddi ਦੇ ਵੱਡੇ ਕੱਪ ਕਰਵਾਏ ਜਾ ਰਹੇ ਨੇ। ਤੇ ਦੋਸਤੋ ਉਸੇ ਤਰ੍ਹਾਂ England kabaddi federation ਯੂਕੇ ਦੀ ਰਹਿ ਰਹਿਨੁਮਾਈ ਹੇਠ ਵੀ ਦੋ ਹਜ਼ਾਰ ਚੌਵੀ ਦਾ ਸੀਜ਼ਨ England ਵਿੱਚ ਹੋਣ ਜਾ ਰਿਹਾ ਤੇ ਦੋਸਤੋ ਜਿਸ ਵਿੱਚ ਚੋਟੀ ਦੇ ਸੁਪਰਸਟਾਰ ਖੇਡਣ ਜਾ ਰਹੇ ਨੇ। ਤੇ ਦੋਸਤੋ ਇੱਕ ਵੱਡੀ ਟੀਮ ਲੈਸਟਰ ਅਤੇ ਡਰਬੀ ਕਲੱਬ ਦੀ ਸਾਹਮਣੇ ਆਈ ਹੈ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਟੀਮ ਵਿੱਚ ਕਿਹੜੇ-ਕਿਹੜੇ ਖਿਡਾਰੀ ਦੋ ਹਜ਼ਾਰ ਚੌਵੀ ਦਾ England ਸੀਜ਼ਨ ਖੇਡਣਗੇ। ਹਾਂਜੀ ਦੋਸਤੋ, ਗੱਲ ਕਰ ਲਈ ਖਿਡਾਰੀਆਂ ਦੀ ਤਾਂ ਸਿੰਮੂ ਕੰਗ ਵਾਲਾ, ਸੁੱਖੀ ਖੁੱਡਾ ਅਲੀ ਸ਼ੇਰ ਵਾਲਾ, ਅੰਬਾਸੁਰ ਸਿੰਘ ਵਾਲਾ, ਹਨੀ ਪੰਡਤ, ਰੇਸ਼ਮ ਜੰਮਾ ਰਾਏ ਵਾਲਾ, ਏਕਮ ਮੀਰਪੁਰ, ਰਾਜਾ ਪੱਧਰੀ, ਗੁਰਦਿੱਤ ਟਾਰਜਨ ਤੇ ਦੋਸਤੋ ਪ੍ਰੀਤ ਲੱਧੂ ਵਾਲੇ ਵਰਗੇ ਚੋਟੀ ਦੇ ਸੁਪਰਸਟਾਰ ਇਸ ਟੀਮ ਵਿੱਚ England ਦਾ kabaddi ਸੀਜ਼ਨ ਖੇਡਣ ਜਾ ਰਹੇ ਨੇ। ਹਾਂਜੀ ਦੋਸਤੋ, ਇਹ ਸੀ ਜਾਣਕਾਰੀ ਜੋ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੁੜੇ ਰਹੋ ਸਾਡੇ ਚੈਨਲ ਨਾਲ, kabaddi ਦੀ ਇਸੇ ਤਰ੍ਹਾਂ ਦੀ ਨਵੀਂ ਅਪਡੇਟ ਜਾਣਨ ਲਈ ਹਾਜ਼ਰ ਹੋਵਾਂਗੇ ਕੋਈ ਨਵੀਂ ਵੀਡੀਓ ਲੈ ਕੇ, ਨਵੀਂ ਅਪਡੇਟ ਲੈ ਕੇ। ਧੰਨਵਾਦ।